ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਗੁਜਰੀ ਦੀ ਵਾਰ ਉਚਾਰਨ ਕਰਦੇ ਹਨ, ਜਿਹਦੇ ਵਿੱਚ ਪਾਤਸ਼ਾਹ ਜੀ ਦੇ ਨੌ ਸ਼ਲੋਕ ਸੰਪੂਰਨ ਹੋਏ ਹਨ। ਆਓ ਪਾਤਸ਼ਾਹ ਜੀ ਅਗਲਾ ਸ਼ਲੋਕ ਭਾਈ ਆਰੰਭ ਕਰਦੇ ਹਨ ਜੀ। ਸ਼ਲੋਕ ਮਹੱਲਾ ਪੰਜਵਾਂ। ਬਾਰ ਡਾਂਡੜੇ ਹੁਮਸ ਧੁਮਸ ਕੂਕਾ ਅਈਆ ਰਾਹੀ, ਤੋ ਸਹਾ ਸੇਤੀ ਲਗੜੀ ਡੋਰੀ, ਨਾਨਕ ਆਨੰਦ ਸੇਤੀ ਬਨ ਗਾਹੀ। ਪਾਤਸ਼ਾਹ ਜੀ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਇਸ ਸ਼ਲੋਕ ਦੀ ਰਮਤਾ ਕਰ ਰਹੇ ਹਨ, ਜਿਹਦੇ ਵਿੱਚ ਪਾਤਸ਼ਾਹ ਜੀ ਸਾਨੂੰ ਫਿਰ ਉਪਦੇਸ਼ ਬਖਸ਼ਦੇ ਹਨ। ਬਾਰ ਡਾਨੜ ਹੁਮਸ ਧੁਮਸ ਕੂਕਾ ਪਾਈਆਂ ਰਾਹੀ, ਤੋ ਸਾਹ ਸੇਤੀ ਲਗੜੀ ਡੋਰੀ, ਨਾਨਕ ਆਨੰਦ ਸੇਤੀ ਬਨ ਗਾਹੀ। ਮਹਾਰਾਜ ਜੀ ਕਹਿੰਦੇ ਇਹ ਸੰਸਾਰ ਸ੍ਰਿਸ਼ਟੀ ਜਿਹੜਾ ਹੈ, ਇਹ ਮੁਸਾਫਰਖਾਨਾ ਇੱਕ ਭਿਆਨਕ ਜੰਗਲ ਦੀ ਤਰ੍ਹਾਂ ਹੈ। ਬਾਰ ਤੋਂ ਭਾਵ ਕੀ ਖੁੰਝਿਆ ਹੋਇਆ ਰਸਤਾ, ਬਾਰ ਰਸਤੇ ਨੂੰ ਕਹਿੰਦੇ ਹਨ, ਜਿੱਥੇ ਸਾਡਾ ਕੋਈ ਜਾਣ ਪਛਾਣ ਵਾਲਾ ਨਾ ਹੋਵੇ, ਜਿਹੜਾ ਓਪਰਾ ਰਸਤਾ ਹੋਵੇ, ਜਿੱਥੇ ਸਾਨੂੰ ਭਉ ਲੱਗਦਾ ਹੋਵੇ। ਇਸੇ ਤਰ੍ਹਾਂ ਹੀ ਸੰਸਾਰ ਦਾ ਰਸਤਾ ਹੈ। ਮਹਾਰਾਜ ਜੀ ਕਹਿੰਦੇ ਬਾਰ ਡਾੜਨੇ ਹੁਮਸ। ਮਹਾਰਾਜ ਜੀ ਕਹਿੰਦੇ ਸੰਸਾਰ ਦੇ ਵਿੱਚ ਹੁਮਸ ਧੁਮਸ ਮੱਚੀ ਹੋਈ ਹੈ, ਕੂਕਾਂ ਪੈ ਰਹੀਆਂ ਨੇ। ਮਹਾਰਾਜ ਜੀ ਕਹਿੰਦੇ ਹਰ ਪਾਸੇ ਅਰਲਾਟ ਮਚ ਰਹੀ ਹੈ।
ਇਹ ਸੰਸਾਰ ਐਸਾ ਹੀ ਹੈ ਨਾ, ਹਰ ਕੋਈ ਕੋਈ ਕਿਸੇ ਪਾਸੇ ਦੌੜਦਾ, ਕੋਈ ਕਿਸੇ ਪਾਸੇ ਦੌੜਦਾ ਹੈ। ਇਹ ਖੁੰਝਿਆ ਹੋਇਆ ਰਸਤਾ, ਭਿਆਨਕ ਜੰਗਲ ਕਹਿ ਸਕਦੇ ਹਾਂ, ਓਪਰਾ ਰਸਤਾ, ਬਾਰ ਕਹਿ ਸਕਦੇ ਹਾਂ, ਬਾਰ ਰਸਤੇ ਨੂੰ ਕਹਿੰਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਇੱਥੋਂ ਬਚਣ ਵਾਸਤੇ ਸਾਥ ਚਾਹੀਦਾ ਹੈ। ਜਿਵੇਂ ਉੱਪਰੇ ਰਸਤੇ ਤੇ ਕੋਈ ਚੱਲਦਾ ਨਾ, ਜਦੋਂ ਕਿਸੇ ਉੱਪਰੇ ਇਲਾਕੇ ਵਿੱਚ ਜਾਏ, ਉੱਪਰੇ ਰਸਤੇ ਤੇ ਜਾਏ, ਉੱਪਰਾ ਬੀਆਬਾਨ ਹੋਏ, ਜੰਗਲ ਹੋਏ, ਤਾਂ ਉੱਥੋਂ ਸਾਨੂੰ ਅਚਾਨਕ ਝਾਕੀ ਭੌ ਲੱਗਦਾ ਹੈ ਕਿ ਇੱਧਰੋਂ ਉੱਧਰੋਂ ਕੋਈ ਆ ਨਾ ਜਾਵੇ, ਜੰਗਲੀ ਰਸਤਾ ਹੈ। ਤੇ ਭੌ ਦੇ ਵਿੱਚ ਅਸੀਂ ਕੰਬਦੇ ਹਾਂ, ਡਰਦੇ ਹਾਂ। ਤੇ ਮਹਾਰਾਜ ਜੀ ਇਹ ਉਦਾਹਰਨ ਲੈਂਦੇ ਹਨ ਸਾਡੇ ਵਾਸਤੇ। ਕਹਿੰਦੇ ਇਸੇ ਤਰ੍ਹਾਂ ਹੀ ਇਹ ਸੰਸਾਰ ਦੇ ਵਿੱਚ ਪੈਦਾ ਹੋਏ ਆ ਨਾ, ਅਸੀਂ ਵੀ ਮੁਸਾਫਰ ਹਾਂ ਓਪਰੇ। ਇਹ ਭਿਆਨਕ ਸੰਸਾਰ ਰੂਪੀ ਰਸਤੇ ਤੇ ਅਸੀਂ ਤ੍ਰਿਸ਼ਨਾ ਰੂਪੀ ਅੱਗ ਦੇ ਵਿੱਚ ਜਲਦੇ ਸੜਦੇ ਰਹਿੰਦੇ ਹਾਂ। ਤੇ ਸਮੇਂ-ਸਮੇਂ ਤੇ ਸਾਨੂੰ ਕੰਬਣੀ ਹੁੰਦੀ ਹੈ, ਭਉ ਹੁੰਦਾ ਹੈ, ਕੁਰਲਾਹਟ ਪੈ ਰਹੀ ਹੈ, ਕੂਕਾਂ ਪਈਆਂ ਰਾਹੀ। ਜਿਵੇਂ ਇੱਕ ਜਾਂਦੇ ਰਾਹੀ ਨੂੰ ਕੰਨ ਦੇ ਵਿੱਚ ਆਵਾਜ਼ਾਂ ਪੈਂਦੀਆਂ ਨਾ, ਓਪਰੀ ਜਗ੍ਹਾ ਤੇ ਇੱਧਰ ਯਾਰ ਆਵਾਜ਼ ਆ ਰਹੀ ਹੈ, ਤੇ ਉਹ ਕੰਬਦਾ ਡਰਦਾ। ਹੁਮਸ ਧੁੰਮਸ ਤੋਂ ਭਾਵ ਕਿ ਐਸੀ ਜਗ੍ਹਾ ਜਿੱਥੇ ਕੋਈ ਜਾਣ ਪਛਾਣ ਹੀ ਨਾ ਹੋਵੇ, ਜਾਣਦਾ ਨਾ ਹੋਵੇ। ਤੇ ਮਹਾਰਾਜ ਜੀ ਕਹਿੰਦੇ ਅਚਾਨਕ ਚੱਕ ਹੀ ਆਵਾਜ਼ਾਂ ਸਾਡੇ ਕੰਨਾਂ 'ਚ ਪੈਣ ਲੱਗ ਜਾਂਦੀਆਂ ਨੇ ਕਿ ਇੱਧਰੋਂ ਕੋਈ ਆਵਾਜ਼ ਆ ਰਹੀ ਹੈ। ਹੁੰਦਾ ਕੁਝ ਨਹੀਂ ਆ, ਭਉ ਹੁੰਦਾ ਮਨ ਦਾ, ਮਨ ਦਾ ਵਹਿਮ, ਮਨ ਦਾ ਭਉ ਇਸੇ ਤਰ੍ਹਾਂ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਇਸੇ ਸੰਸਾਰ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੈ। ਮਨੁੱਖ ਪੈਦਾ ਹੁੰਦਾ ਪਰ ਇਹ ਕਰਲਾਟਾਂ ਦੇ ਵਿੱਚ, ਭਉ ਦੇ ਵਿੱਚ ਜ਼ਿੰਦਗੀ ਗੁਜ਼ਾਰ ਸਕਦਾ। ਇਹ ਰਾਹੀ ਨੂੰ ਰਾਹ ਪੁਨਾ ਭੁੱਲ ਜਾਂਦਾ ਹੈ। ਇਹ ਇਹਨੂੰ ਇਹ ਸਮਝਦਾ ਕਿ ਮੈਂ ਇੱਥੋਂ ਦਾ ਜ਼ਿਮੀਂਦਾਰ ਹਾਂ, ਇੱਥੋਂ ਦਾ ਸ਼ਾਹੂਕਾਰ ਹਾਂ, ਇੱਥੋਂ ਦਾ ਮਾਲਕ ਹਾਂ, ਪਰ ਹੁੰਦਾ ਤਾਂ ਰਾਹੀ ਹੈ। ਜੇ ਰਾਹੀ ਖੁੰਝ ਜਾਵੇ, ਉਹ ਕਹੇ ਆਪਣੇ ਆਪ ਨੂੰ ਘਰ ਕਰ ਲਵੇ ਕਿ ਮੈਂ ਤਾਂ ਮਾਲਕ ਹਾਂ ਜੀ, ਚਾਰ ਦਿਨ ਬਹਿ ਕੇ ਉਹ ਜਗ੍ਹਾ ਦਾ ਮਾਲਕ ਬਣ ਜਾਵੇ। ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਨਹੀਂ ਹੋ ਸਕਦਾ। ਤਉ ਸਾ ਸੇਤੀ ਲਗੜੀ ਡੋਰੀ, ਨਾਨਕ ਅਨੰਦ ਸੇਤੀ ਬਨ ਗਾਹੀ। ਮਹਾਰਾਜ ਜੀ ਕਹਿੰਦੇ ਸਾਡੀ ਤਾਂ ਡੋਰੀ ਉਹਦੇ ਹੱਥ ਦੇ ਵਿੱਚ ਹੈ। ਜੇ ਜੇ ਮਹਾਰਾਜ ਜੀ ਕਹਿੰਦੇ ਉੱਪਰੀ ਜਗ੍ਹਾ ਤੇ ਕੋਈ ਡੰਗੋਰੀ ਫੜਾ ਦੇਵੇ ਨਾ ਕਿਸੇ ਨੂੰ, ਕੋਈ ਮਿਲ ਜਾਵੇ ਸਾਥ ਦੇਣ ਵਾਲਾ ਤੇ ਉਹਨੂੰ ਹੱਥ ਫੜਾ ਲਵੇ, ਉਹਨੂੰ ਉਹਦੇ ਨਾਲ ਚੱਲ ਪਵੇ, ਤਾਂ ਉਹਨੂੰ ਰਸਤਾ ਮੰਜ਼ਿਲ ਮਿਲ ਜਾਂਦੀ ਹੈ। ਫਿਰ ਉਹਦਾ ਭਉ ਖਤਮ ਹੋ ਜਾਂਦਾ, ਡਰ ਖਤਮ ਹੋ ਜਾਂਦਾ।
ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਅਸੀਂ ਡੋਰੀ ਫੜਾਈ ਹੈ, ਨਾ ਡੋਰੀ ਨਾਨਕ ਅਨੰਦ ਸੇਤੀ ਬਨ ਗਾਹੀ। ਮਹਾਰਾਜ ਜੀ ਕਹਿੰਦੇ ਤੋ ਸਾਹ, ਮਹਾਰਾਜ ਕਹਿੰਦੇ ਅਸੀਂ ਸਾਹਾਂ ਨੂੰ, ਸਾਡੇ ਮਾਲਕ ਨੂੰ ਮਹਾਰਾਜ ਜੀ ਕਹਿੰਦੇ ਸਾਡੀ ਪ੍ਰੀਤ ਪੈ ਗਈ ਹੈ। ਤਉ ਸਾਹ ਸੇਤੀ ਲੱਗੜੀ, ਮਹਾਰਾਜ ਜੀ ਕਹਿੰਦੇ ਉਹਦੇ ਨਾਲ ਲੱਗ ਗਈ ਹੈ ਸਾਡੀ ਪ੍ਰੀਤ, ਸਾਡੀ ਪ੍ਰੇਮ ਉਹਦੇ ਨਾਲ ਲੱਗ ਗਿਆ ਤੇ ਉਹਨੇ ਸਾਡਾ ਪੱਲਾ, ਸਾਡਾ ਹੱਥ ਫੜ ਲਿਆ। ਸਾਧ ਸੰਗ ਸੰਗ, ਇਹ ਦੋ ਵਾਰਾਂ ਸੰਗ ਲਫ਼ਜ਼ ਹੁੰਦਾ, ਇਹਦਾ ਅਰਥ ਅਲੱਗ-ਅਲੱਗ ਬਣਦਾ। ਦੋਵੇਂ ਤਰ੍ਹਾਂ ਦੀ ਸੰਗ, ਸੱਸੇ ਨੂੰ ਟਿੱਪੀ ਗੱਗੇ ਨੂੰ ਸਿਹਾਰੀ ਹੈ, ਨਾਲ ਦੀ ਨਾਲ ਸੱਸੇ ਨੂੰ ਟਿੱਪੀ ਗੱਗੇ ਨੂੰ ਔਂਕੜ ਹੈ। ਇੱਥੇ ਆਪਾਂ ਨੂੰ ਵਹਿਮ ਪੈ ਜਾਂਦਾ, ਆਪਾਂ ਰੁਕ ਜਾਂਦੇ ਹਾਂ ਕਈ ਵਾਰੀ ਕਿ ਇਹ ਸੰਗ ਹੈ, ਇੱਕ ਸੱਸੇ ਨੂੰ ਗੱਗੇ ਨੂੰ ਸਿਹਾਰੀ ਵਾਲਾ, ਇੱਕ ਟਿੱਪੀ ਵਾਲਾ, ਗੱਗੇ ਨੂੰ ਔਂਕੜ ਵਾਲਾ, ਇਹਨੂੰ ਕਿਸ ਤਰ੍ਹਾਂ ਬੁਲਾਈਏ? ਇਹ ਆਪਾਂ ਕਈ ਵਾਰੀ ਵਹਿਮ ਚ ਪੈ ਜਾਂਦੇ, ਪਰ ਇਹ ਦੋਵਾਂ ਨੂੰ ਇੱਕੋ ਤਰ੍ਹਾਂ ਹੀ ਬੁਲਾਇਆ ਜਾਂਦਾ ਹੈ। ਸੰਗ ਸੰਗ ਨਾ ਕੀਚੀ, ਸੰਗ ਕਹਿ ਕੇ ਵਿਸ਼ਰਾਮ ਦੇ ਕੇ ਸੰਗ ਨਾ ਕੀਚੀ। ਮਹਾਰਾਜ ਜੀ ਕਹਿੰਦੇ ਤਿੰਨ ਸੰਗ, ਉਹਨਾਂ ਦੇ ਸੰਗ ਦੇ ਵਿੱਚ ਬੈਠ ਕੇ, ਸੰਗਤ ਦੇ ਵਿੱਚ ਬੈਠ ਕੇ, ਪਹਿਲੇ ਦਾ ਅਰਥ ਇਹ ਬਣਦਾ ਸੰਗਤ ਵਿੱਚ ਬੈਠ ਕੇ ਦੂਜੇ ਨੂੰ ਔਂਕੜੇ, ਉਹ ਸੰਗ, ਸੰਗਤ ਦੇ ਵਿੱਚ ਸੰਗ ਕਰਨਾ। ਅਲੱਗ-ਅਲੱਗ ਅਰਥ ਹੋ ਗਏ ਨਾ, ਔਂਕੜ ਵਾਲੇ ਦਾ ਅਲੱਗ ਹੋ ਗਿਆ, ਸੱਸੇ ਨੂੰ ਸਿਹਾਰੀ ਵਾਲੇ ਦਾ ਅਲੱਗ ਹੋਇਆ, ਸੰਗਤ ਸੱਸੇ ਨੂੰ ਸਿਹਾਰੀ ਵਾਲੇ ਦਾ ਸੰਗਤ ਬਣ ਗਿਆ। ਕਿ ਤਿੰਨਾਂ ਸੰਗਤ, ਤਿੰਨਾਂ ਸੰਗਤ ਦੇ ਵਿੱਚ, ਉਹਦੀ ਸੰਗਤ ਵਿੱਚ ਬੈਠ ਕੇ ਤੇ ਉਹਨਾਂ ਦਾ ਸੰਗ, ਜਿਹੜਾ ਦੂਜਾ ਸੰਗ ਹੈ ਨਾ, ਉਹਨਾਂ ਦਾ ਸੰਗ, ਉੱਥੇ ਸੰਗ ਬਣ ਗਿਆ ਵੀ ਸੰਗਤ ਦੇ ਵਿੱਚ ਬੈਠ ਕੇ ਸੰਗ ਕਰਨਾ ਗੁਰੂ ਦਾ। ਦੋਵੇਂ ਲਫ਼ਜ਼ ਇਕੱਠੇ ਹਨ ਪਰ ਅਰਥ ਅਲੱਗ-ਅਲੱਗ ਬਣ ਗਿਆ। ਵੇਖੋ ਇੱਥੋਂ ਸਾਨੂੰ ਪਤਾ ਲੱਗ ਜਾਂਦਾ ਵੀ ਦੋਵਾਂ ਨੂੰ ਸੇਮ ਬੁਲਾ ਕੇ ਅਰਥ ਅਲੱਗ ਬਣ ਜਾਂਦੇ ਹਨ। ਤਿੰਨ ਸੰਗ ਸੰਗ ਨਾ ਕੀਚੀ, ਮਹਾਰਾਜ ਜੀ ਇੱਥੇ ਕਹਿੰਦੇ ਨੇ ਤਿੰਨ ਸੰਗ, ਜੇ ਉਹਨਾਂ ਦਾ ਸੰਗ ਨਹੀਂ ਕੀਤਾ ਤਾਂ ਅਸੀਂ ਦੁਬਿਧਾ ਵਿੱਚ ਫਸੇ ਰਵਾਂਗੇ, ਜੇ ਉਹਦਾ ਸੰਗ ਕਰ ਲਿਆ ਤੇ ਸਾਨੂੰ ਦੁਬਿਧਾ ਤੋਂ ਮਹਾਰਾਜ ਜੀ ਕਹਿੰਦੇ ਰਸਤਾ ਮਿਲ ਜਾਵੇਗਾ। ਇੱਥੇ ਬਸ ਸਾਰੇ ਸ਼ਲੋਕ ਦੇ ਹੀ ਮਹਾਰਾਜ ਜੀ ਸਾਨੂੰ ਬਖਸ਼ਿਸ਼ ਕਰਕੇ ਅੰਤਰ ਦੇ ਰਹੇ ਹਨ ਆਨਸਰ। ਪਾਤਸ਼ਾਹ ਜੀ ਕਹਿੰਦੇ ਤਉ ਸਾਹ ਸੇਤੀ ਲੱਗੜੀ ਡੋਰੀ। ਮਹਾਰਾਜ ਜੀ ਕਹਿੰਦੇ ਮੇਰੀ ਡੋਰੀ ਜਿਹੜੀ ਹੈ ਨਾ, ਉਹ ਮਾਲਕ ਨੂੰ ਫੜਾਈ ਹੋਈ ਹੈ ਡੋਰ। ਕਹਿੰਦੇ ਹੁਣ ਮੈਂ ਰਸਤਾ ਨਹੀਂ ਖੁੰਝ ਸਕਦਾ। ਤਉ ਸਾਹ ਸੇਤੀ ਲੱਗੜੀ ਡੋਰੀ। ਮਹਾਰਾਜ ਜੀ ਕਹਿੰਦੇ ਮੇਰੀ ਤਾਂ ਡੋਰੀ ਉਹਦੇ ਹੱਥ ਵਿੱਚ ਹੈ, ਮੈਂ ਰਾਹੀ ਮੁਸਾਫਰ ਹਾਂ ਪਰ ਮੈਂ ਖੁੰਝਦਾ ਨਹੀਂ। ਜਿਹੜੇ ਰਾਹੀ ਆਉਂਦੇ ਹਨ ਨਾ, ਉਹ ਤਾਂ ਖੁੰਝਦੇ ਹਨ। ਮਹਾਰਾਜ ਕਹਿੰਦੇ ਭਾਈ ਉਹ ਸੰਸਾਰ ਭਿਆਨਕ ਰਸਤੇ ਤੇ ਇਕੱਲੇ ਹੁੰਦੇ ਆ, ਉਹਨਾਂ ਦਾ ਸਾਥ ਨਹੀਂ ਹੁੰਦਾ ਕੋਈ। ਉਹ ਇਸ ਸੰਸਾਰ ਭਿਆਨਕ ਦੇ ਵਿੱਚ ਇਕੱਲੇ ਤੁਰੇ ਫਿਰਦੇ ਨੇ, ਇਸ ਵਾਸਤੇ ਉਹ ਸਮੇਂ-ਸਮੇਂ ਤੇ ਕਰਲਾਟਾਂ ਪੈਂਦੀਆਂ ਨੇ, ਰੌਲਾ ਪੈਂਦਾ, ਦੇਖਦੇ ਨੇ ਸੰਸਾਰ ਦੀਆਂ ਕਰਲਾਟਾਂ। ਕਦੀ ਦੁੱਖ ਆ ਗਿਆ ਤਾਂ ਵੀ ਕਰਲਾਟਾਂ, ਸੁੱਖ ਆ ਗਿਆ ਤਾਂ ਵੀ ਰੌਲਾ। ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਹੀ ਜ਼ਿੰਦਗੀ ਲੰਘਦੀ ਹੈ। ਤੇ ਜੇ ਸਾਡੀ ਉਹਦੇ ਹੱਥ ਡੋਰ ਬੱਝ ਜਾਵੇ, ਨਾਨਕ ਆਨੰਦ ਸੇਤੀ ਬਨ ਗਾਹੀ। ਮਹਾਰਾਜ ਜੀ ਕਹਿੰਦੇ ਫਿਰ ਭਾਵੇਂ ਇਸ ਬਣ ਨੂੰ ਗਾਹ ਛੱਡੀਏ ਸੰਸਾਰ ਨੂੰ, ਫਿਰ ਸਾਨੂੰ ਪਰਵਾਹ ਨਹੀਂ। ਭਾਵੇਂ ਇਹ ਸਾਰੀ ਜ਼ਿੰਦਗੀ ਦੇਖੋ, ਭਾਵੇਂ ਅਸੀਂ ਕਿਤੇ ਮਰਜ਼ੀ ਚਲੇ ਜਾਈਏ, ਜੋ ਮਰਜ਼ੀ ਕਰੀਏ, ਜੇ ਸਾਥ ਹੈ ਨਾ ਸੱਚੇ ਦਾ, ਜੇ ਉਹ ਸਾਡਾ ਮਿੱਤਰ, ਉਹਦੇ ਹੱਥ ਸਾਡੀ ਡੋਰ ਹੈ, ਫਿਰ ਇਹ ਕਰਲਾਟਾਂ ਤੋਂ, ਇਹ ਦੁੱਖਾਂ ਤੋਂ, ਇਹ ਭਿਆਨਕ ਜੰਗਲ ਚੋਂ ਖੁੰਝਣ ਤੋਂ ਬਚ ਜਾ ਸਕਦੇ ਹਾਂ, ਬਚ ਜਾਵਾਂਗੇ। ਮਹਾਰਾਜ ਜੀ ਕਹਿੰਦੇ ਖੁਦ ਕਹਿੰਦੇ ਸਾਡੀ ਹੱਥ ਉਹਦੇ ਹੱਥ ਦੇ ਵਿੱਚ ਹੈ, ਅਸੀਂ ਤਾਂ ਆਨੰਦ ਵਿੱਚ ਆ। ਨਾਨਕ ਆਨੰਦ, ਐੜਾ ਨੰਨਾ ਦੱਦਾ ਇੱਥੇ ਆਨੰਦ ਬੋਲਣਾ। ਇਹ ਲਫ਼ਜ਼ ਵੀ ਦੋ ਤਰ੍ਹਾਂ ਹੁੰਦਾ, ਟਿੱਪੀ ਟਿੱਪੀ ਨਾਲ ਹੁੰਦਾ ਆਨੰਦ ਸਾਹਿਬ ਦੇ ਵਿੱਚ, ਆਨੰਦ ਸੁਣੋ ਵਡ ਭਾਗੀਓ ਆਪਾਂ ਪੜ੍ਹਦੇ ਹਾਂ ਨਾ, ਉੱਥੇ ਆਨੰਦ ਕਹਿੰਦੇ ਆਪਾਂ, ਪਰ ਆਨੰਦ ਉੱਥੇ ਵੀ ਉੱਥੇ ਵੀ ਸਾਰੀ ਤਕਰੀਬਨ ਅਸੀਂ ਗਲਤ ਪੜ੍ਹ ਜਾਂਦੇ ਹਾਂ। ਆਨੰਦ ਸੁਣੋ ਵਡ ਭਾਗੀਓ ਕਹਿਣਾ, ਆਪਾਂ ਆਨੰਦ ਕਹਿੰਦੇ, ਆਨੰਦ ਸੁਣੋ ਵਡ ਭਾਗੀਓ। ਬੀਬੀਆਂ ਵੀ ਇਸ ਤਰ੍ਹਾਂ ਬੋਲਦੀਆਂ, ਆਨੰਦ ਬੋਲਿਆ ਕਰੋ, ਉੱਥੇ ਟਿੱਪੀ ਨਹੀਂ ਹੈਗੀ। ਇੱਥੇ ਵੀ ਆਨੰਦ ਹੈ, ਜਿੱਥੇ ਟਿੱਪੀ ਉੱਥੇ ਆਨੰਦ ਬੋਲਣਾ, ਐੜਾ ਨੰਨੇ ਦੇ ਟਿੱਪੀ ਦੱਬ ਕੇ ਥੋੜਾ ਜਿਹਾ ਬੋਲਾ ਆਨੰਦ। ਜਿੱਥੇ ਟਿੱਪੀ ਨਹੀਂ ਹੈ ਉੱਥੇ ਆੜਾ ਨੰਨਾ ਦਾ ਆਨੰਦ ਹੈ, ਵੀ ਉਹਦਾ ਆਨੰਦ ਬਣ ਗਿਆ, ਉਹਦੀ ਨਾਲ ਦੂਰੀ ਜੁੜ ਗਈ। ਸੇਤੀ ਬਨ, ਮਹਾਰਾਜ ਜੀ ਕਹਿੰਦੇ ਬਨ ਆ ਗਈ। ਮਹੱਲਾ ਪੰਜਵਾਂ। ਸੱਚੀ ਬੈਸਕ ਤਿੰਨਾ ਸੰਗ, ਜਿਨ ਸੰਗ ਜਪੀਐ ਨਾਉ। ਮਹਾਰਾਜ ਜੀ ਕਹਿੰਦੇ ਸੱਚਿਆਂ ਨਾਲ ਦੋਸਤੀ ਪਾਈਏ ਭਾਈ। ਅਗਲਾ ਪਦ ਸ਼ਲੋਕ ਸ਼ੁਰੂ ਕਰ ਦੇਣ। ਸੱਚੀ ਬੈਸਕ ਤੋਂ ਭਾਗ ਬੈਠਕ, ਇੱਥੇ ਬੈਸਕ ਦਾ ਅਰਥ ਬੈਠਕ ਹੈ। ਬੈਠਕ ਤਿੰਨਾਂ ਸੰਗ, ਮਹਾਰਾਜ ਜੀ ਉਹਨਾਂ ਦੇ ਸੰਗ ਬੈਠਕ ਬਣਾਈਏ, ਭਾਵ ਕੀ ਉਹਨਾਂ ਦਾ ਸੰਗ ਕਰੀਏ। ਜਿਨ ਸੰਗ ਜਪੀਏ ਨਾਉ, ਜਿਹੜੇ ਮਹਾਰਾਜ ਜੀ ਕਹਿੰਦੇ ਨਾਮ ਜਪਦੇ ਹਨ ਭਾਈ, ਜਿਹੜੇ ਗੁਰਮੁਖ ਨਾਮ ਤੇ ਹੁੰਦੇ ਹਨ, ਜਪਦੇ ਹਨ, ਐਸੀਆਂ ਰੂਹਾਂ ਹਨ, ਕੋਸ਼ਿਸ਼ ਕਰੀਏ ਉਹਨਾਂ ਦਾ ਸੰਗ ਬਣਾ ਕੇ ਰੱਖੀਏ, ਉਹਨਾਂ ਨਾਲ ਦੋਸਤੀ ਪਾ ਕੇ ਰੱਖੀਏ। ਕਿਉਂ? ਉਹ ਚੰਗਾ ਸੰਗ ਹੈ, ਚੰਗੇ ਸੰਗ ਵਿੱਚ ਬੈਠਾਂਗੇ ਤੇ ਸੱਚੇ ਨਾਮ ਦਾ ਆਨੰਦ ਲਵਾਂਗੇ। ਤਿੰਨ ਸੰਗ ਸੰਗ ਨਾ ਕੀਚੀ, ਉਹੀ ਲਫ਼ਜ਼ ਆ ਗਿਆ ਨਾ ਪਹਿਲੋਂ, ਤਿੰਨ ਸੰਗ ਸੰਗ ਨਾ ਕੀਚੀ। ਮਹਾਰਾਜ ਜੀ ਕਹਿੰਦੇ ਐਸੇ ਸੰਗ ਦੇ ਨਾਲ ਸੰਗ ਨਹੀਂ ਕਰਨਾ। ਤਿਸ ਸੰਗ ਸੰਗ ਨਾ ਕੀਚੀ, ਨਾਨਕ ਤਿੰਨਾ ਆਪਣਾ ਸੁਭਾਉ। ਜਿਹੜਾ ਆਪਣੇ ਸਵਾਰਥ ਵਾਸਤੇ ਕਹਿੰਦਾ ਨਾ ਆ ਜਾ ਭਾਈ ਮੇਰਾ ਸੰਗ ਕਰ, ਜਿਹਦੇ ਵਿੱਚ ਕਿਸੇ ਦਾ ਸਵਾਰਥ ਹੋਏ, ਕੋਈ ਆਪਣੇ ਵਾਸਤੇ ਕਹੇ ਕਿ ਮੇਰੇ ਕੋਲ ਬੈਠ ਮੇਰਾ ਸੰਗ ਕਰ, ਮਾੜੀ ਮੱਤ ਦੇਣ ਵਾਸਤੇ, ਇਹ ਮਹਾਰਾਜ ਜੀ ਕਹਿੰਦੇ ਉੱਥੇ ਨਹੀਂ ਜਾਣਾ। ਤਿੰਨ ਸੰਗ, ਉਹਨਾਂ ਦਾ ਸੰਗ ਨਹੀਂ ਕਰਨਾ। ਮਹਾਰਾਜ ਜੀ ਕਹਿੰਦੇ ਨਾਨਕ ਜਿਨ੍ਹਾਂ ਆਪਣਾ ਸੁਭਾਅ, ਆਪਣੇ ਵਾਸਤੇ ਜੇ ਕੋਈ ਕਹਿੰਦਾ। ਪੌੜੀ ਸੱਚਾ ਵੇਲਾ ਪਰਵਾਨ, ਜਿਤ ਸਤਿਗੁਰ ਭੇਟਿਆ। ਪੌੜੀ ਦੀ ਪਾਤਸ਼ਾਹ ਜੀ ਰਮਤਾ ਕਰਦੇ ਹਨ, ਕਹਿੰਦੇ ਉਹ ਵੇਲਾ ਸ਼ੂਭਨੀਕ ਹੈ, ਉਹ ਘੜੀ ਸੁਲੱਖਣੀ ਹੈ, ਉਹ ਪਲ ਸੁਲੱਖਣਾ ਹੈ, ਉਹ ਦਿਨ ਸੁਲੱਖਣਾ ਹੈ ਜਿਹੜਾ ਪ੍ਰਵਾਨ ਹੈ। ਕਿਉਂ? ਸਾ ਵੇਲਾ ਪ੍ਰਵਾਨ ਜਿਤ ਸਤਿਗੁਰ ਭੇਟਿਆ। ਜਿਸ ਸਮੇਂ ਮਹਾਰਾਜ ਜੀ ਕਹਿੰਦੇ ਸਤਿਗੁਰੂ ਨੂੰ ਜਪ ਲਿਆ, ਉਹਦੀ ਮਹਿਮਾ ਗਾ ਲਈ, ਉਹਦੀ ਉਸਤਤ ਗਾ ਲਈ, ਉੱਥੇ ਕਾਹਲੀ ਨਹੀਂ ਪੈਣਾ ਕਿ ਭੱਜ ਕੇ ਤੁਰ ਜੀਏ, ਭੱਜ ਜੀਏ ਕਿ ਯਾਰ ਕੀ ਲੋੜ ਹੈ। ਕਾਹਲੀ ਪੈਂਦੇ ਨਾ ਆਪਾਂ, ਗੁਰਪੁਰਬ ਵੀ ਹੁੰਦਾ ਉਦੋਂ ਵੀ ਕਾਹਲੇ ਪੈ ਜਾਂਦੇ ਆ। ਜਦੋਂ ਆਨੰਦ ਬਣਦਾ, ਸ਼ਬਦ ਪੜ੍ਹਦੇ ਆ, ਕਥਾ, ਉਦੋਂ ਕਾਹਲੀ ਪੈ ਜਾਂਦੀ, ਫਟਾਫਟ ਅਰਦਾਸ ਕਰੀਏ, ਭੋਜਨ ਦਾ ਟਾਈਮ ਹੋ ਗਿਆ, ਲੰਗਰ ਛਕਣਾ, ਉਦੋਂ ਕਾਹਲੀ ਨਹੀਂ ਪੈਣਾ। ਗੱਲਾਂ ਕਰਨ ਵਾਲਿਆਂ ਕਾਹਲੀ ਪੈ ਜਾਓ ਵੀ ਉੱਠੋ ਫਟਾਫਟ, ਹੁਣ ਚੁਗਲੀਆਂ ਹਨ, ਮਾੜੀ ਮੱਤ, ਉੱਥੋਂ ਉੱਠ ਜਾਓ। ਪਰ ਜਦੋਂ ਗੁਰੂ ਦੀ ਗੱਲ ਹੁੰਦੀ ਹੈ, ਸੰਗਤ ਹੁੰਦੀ ਹੈ, ਕੋਈ ਕਥਾ ਕਰਦਾ ਹੈ, ਕੋਈ ਬਾਣੀ ਪੜ੍ਹਦਾ ਹੈ, ਕੋਈ ਸ਼ਬਦ ਪੜ੍ਹਦਾ, ਉਦੋਂ ਕਿਉਂ ਕਾਹਲੇ ਪੈਣਾ ਹੈ? ਉੱਥੇ ਆਪਣਾ ਜਨਮ ਸੌਰਦਾ ਭਾਈ, ਉੱਥੇ ਜੀਵਨ ਸਫਲ ਬਣਦਾ। ਜੇ ਚਾਰ ਕੰਨਾਂ ਦੇ ਵਿੱਚ ਅਕਸ਼ਰ ਪੈਂਦੇ ਹਨ, ਉਹ ਸੱਚ ਦੇ ਹਨ, ਉੱਥੇ ਕਾਹਲੀ ਕਿਉਂ ਪੈਂਦੀ ਹੈ? ਇੱਥੇ ਆਪਾਂ ਨੂੰ ਮਨ ਨੂੰ ਸਗੋਂ ਰੋਕਣਾ, ਸੁਚੇਤ ਕਰਨਾ, ਭਾਈ ਇੱਥੇ ਘੜੀ ਜਿਹੜੀ ਨਿਕਲਦੀ ਉਹ ਸਾਡੀ ਪ੍ਰਵਾਨ ਹੈ। ਬਾਹਰ ਜਾ ਕੇ ਕੀ ਪਤਾ ਕੀ ਹੋਣਾ, ਇੱਥੋਂ ਬਾਹਰ ਨਿਕਲ ਜਾਣਾ, ਕੁਝ ਦਾ ਕੁਝ ਹੋ ਸਕਦਾ, ਪਰ ਇੱਥੇ ਜਿਹੜਾ ਬੈਠਿਆ ਸਮਾਂ ਬੀਤ ਗਿਆ ਸਾਡਾ ਭਾਈ, ਉਹ ਸਾਰਾ ਪ੍ਰਵਾਨ ਹੋ ਜਾਣਾ। ਜਿੰਨੇ ਪਲ, ਜਿੰਨੀਆਂ ਘੜੀਆਂ, ਜਿੰਨੇ ਸਾਹ ਇੱਥੇ ਗੁਰੂ ਦੇ ਚਰਨਾਂ ਦੇ ਵਿੱਚ ਸਾਡੇ ਵਾਰ-ਵਾਰ ਨਿਕਲ ਰਹੇ ਹਨ। ਇਹ ਪਾਤਸ਼ਾਹ ਜੀ ਦੱਸ ਵੀ ਰਹੇ ਨੇ, ਕਹਿੰਦੇ ਜਾ ਵੇਲਾ ਪ੍ਰਵਾਨ ਜਿਤ ਸਤਿਗੁਰ ਭੇਟਿਆ, ਹੋਆ ਸਾਧੂ ਸੰਗ ਫਿਰ ਦੂਖ ਨਾ ਤੇਟਿਆ। ਦੱਸਤਾ ਮਹਾਰਾਜ ਕਹਿੰਦੇ ਹੋਆ ਸਾਧੂ ਸੰਗ, ਜੇ ਸਤਿਗੁਰਾਂ ਦਾ ਸੰਗ ਕਰ ਲਿਆ ਫਿਰ ਦੁੱਖ ਤਾਂ ਭਾਈ ਦੌੜ ਜਾਣੇ ਹਨ, ਨੇੜੇ ਨਹੀਂ ਆਉਣੇ, ਦੁੱਖਾਂ ਨੂੰ ਥਾਂ ਨਹੀਂ ਮਿਲਣੀ, ਦੁੱਖ ਨਿਵਰਤ ਹੋ ਜਾਣੇ ਹਨ। ਪਾਇਆ ਨਿਹਚਲ ਥਾਨ ਫਿਰ ਗਰਭ ਨਾ ਭੇਟੇ ਭੇਟਿਆ, ਪਾਇਆ ਨਿਹਚਲ ਥਾਨ ਤਿਨ ਗਰਭ ਨਾ ਲੇਟਿਆ। ਮਹਾਰਾਜ ਜੀ ਕਹਿੰਦੇ ਗਰਭ ਜੂਨਾਂ ਵਿੱਚ ਬਚਾਅ ਹੋ ਜਾਣਾ ਤੁਹਾਡਾ, ਉਹਦੇ ਨਿਹਚਲ ਥਾਂ ਮਹਾਰਾਜ ਜੀ ਕਹਿੰਦੇ ਸ਼ੁਭ ਥਾਂ ਉਹਦੇ ਚਰਨਾਂ ਵਿੱਚ ਮਿਲ ਜਾਵੇਗਾ। ਫਿਰ ਜੂਨਾਂ ਤੋਂ ਆਤਮਾ ਅਮਰ ਹੋ ਜਾਵੇਗੀ। ਗਰਭ ਜੂਨ ਨਾਲ ਲੇਟਿਆ, ਵਾਰ-ਵਾਰ ਤੜਫਣਾ ਨਹੀਂ ਪਵੇਗਾ, ਗਰਭ ਦੇ ਵਿੱਚ ਜਾ ਕੇ ਦੁੱਖ ਨਹੀਂ ਪਾਣਾ ਪਵੇਗਾ। ਨਜ਼ਰੀ ਆਇਆ ਇੱਕ ਸਗਲ ਭਰਮ ਮੇਟਿਆ। ਫਿਰ ਇੱਕੋ ਹੀ ਮਹਾਰਾਜ ਜੀ ਕਹਿੰਦੇ ਨਜ਼ਰ ਆਵੇਗਾ, ਹਰ ਜੀਅ ਵਿੱਚ ਹਰ ਜੂ ਵਸੇ ਇੱਕ ਸਗਲ ਬਰੇਟਿਆ। ਮਹਾਰਾਜ ਜੀ ਕਹਿੰਦੇ ਇੱਕੋ ਪ੍ਰਮਾਤਮਾ ਬ੍ਰਹਮ ਦਾ ਸਰੂਪ ਜਿਹੜਾ ਉਹ ਉਹ ਨਜ਼ਰ ਆਵੇਗਾ। ਤਤ ਗਿਆਨ ਲਾਏ ਧਿਆਨ ਦ੍ਰਿਸ਼ਟ ਸਮੇਟਿਆ।
ਤੇ ਮਹਾਰਾਜ ਜੀ ਕਹਿੰਦੇ ਤਤ ਗਿਆਨ, ਗੁਰੂ ਦਾ ਸੱਚਾ ਗਿਆਨ ਤੇ ਧਿਆਨ, ਉਹਦੇ ਵਿੱਚ ਧਿਆਨ, ਜਦੋਂ ਗਿਆਨ ਆ ਗਿਆ ਤੇ ਆਪਣੇ ਆਪ ਧਿਆਨ ਜੁੜ ਜਾਣਾ। ਜਦੋਂ ਗੁਣਾਂ ਦੀ ਪ੍ਰਾਪਤੀ ਹੋ ਗਈ ਤੇ ਧਿਆਨ ਲੱਗਣਾ ਸ਼ੁਰੂ ਹੋ ਜਾਏਗਾ। ਦ੍ਰਿਸ਼ਟ ਮਹਾਰਾਜ ਕਹਿੰਦੇ ਦ੍ਰਿਸ਼ਟੀ ਦੇ ਵਿੱਚ ਉਹ ਹਰ ਕੋਈ ਇੱਕੋ ਜਿਹਾ ਜਾਪੇਗਾ। ਸਮੇਟਿਆ ਸਭੋ ਜਪੀਐ ਜਾਪ ਜੇ ਮੁਖ ਖੋਲ ਭੇਟਿਆ। ਮਹਾਰਾਜ ਜੀ ਕਹਿੰਦੇ ਮੁਖ ਦੇ ਵਿੱਚੋਂ ਫਿਰ ਸ਼ੁਭ ਗੁਣ, ਸਭੋ ਜਪੀਏ ਜਾਪ। ਮਹਾਰਾਜ ਜੀ ਕਹਿੰਦੇ ਭਾਈ ਸਾਰੇ ਮਿਲ ਕੇ ਉਹਦਾ ਜਾਪ ਜਪੀਏ, ਮੁਖ ਦੇ ਵਿੱਚੋਂ ਉਹਨੂੰ ਧਿਆਈਏ ਬ੍ਰਹਮ ਦੇ ਸਰੂਪ ਨੂੰ। ਹੁਮ ਹੁਮ ਹੁਕਮੈ ਬੂਝ ਨਿਹਾਲ ਸੁਖ ਸਪੇਟਿਆ। ਮਹਾਰਾਜ ਜੀ ਕਹਿੰਦੇ ਹੁਕਮ ਦੇ ਵਿੱਚ ਫਿਰ ਮਨੁੱਖ ਆ ਜਾਂਦਾ। ਜਦੋਂ ਹੁਕਮ ਨੂੰ ਮਹਾਰਾਜ ਜੀ ਕਹਿੰਦੇ ਮੰਨਣ ਲੱਗ ਜਾਂਦਾ, ਨਿਹਾਲ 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 ਹੋ ਜਾਂਦਾ, ਸੁੱਖ ਸੁੱਖ ਆ ਜਾਂਦੇ ਹਨ, ਦੁੱਖ ਦੌੜ ਜਾਂਦੇ ਹਨ। ਪਰਖ ਖਜ਼ਾਨੇ ਪਾਏ ਸੇ ਬੋੜ ਨਾ ਖੋਟਿਆ। ਤੇ ਮਹਾਰਾਜ ਜੀ ਕਹਿੰਦੇ ਖੋਟਾਪਨ ਖਤਮ ਹੋ ਜਾਂਦਾ। ਉਹ ਪਰਖ ਲੈਂਦਾ ਮਹਾਰਾਜ, ਪਰਖ ਕੇ ਆਪਣੇ ਖਜ਼ਾਨੇ ਵਿੱਚ ਪਾ ਲੈਂਦਾ, ਉਹ ਖਜ਼ਾਨੇ ਦੀ ਪ੍ਰਾਪਤੀ ਹੋ ਜਾਂਦੀ ਹੈ। ਪਰਖ ਖਜ਼ਾਨੇ ਪਾਏ, ਉਹ ਮਹਾਰਾਜ ਜੀ ਕਹਿੰਦੇ ਖੋਟਿਆਂ ਨੂੰ ਅਲੱਗ ਕੱਢ ਦਿੰਦਾ, ਤੇ ਜਿਹੜੇ ਮਹਾਰਾਜ ਜੀ ਕਹਿੰਦੇ ਸਾਫ਼ ਦਿਲ ਹਨ ਉਹਨਾਂ ਨੂੰ ਆਪਣੇ ਗਲ ਨਾਲ ਲਾਉਂਦਾ। ਖੋ ਖਰਖ ਖਜ਼ਾਨੇ ਪਾਏ ਬਹੁੜ ਨਾ ਖੋਟਿਆ। ਮਹਾਰਾਜ ਜੀ ਕਹਿੰਦੇ ਖੋਟਾਪਨ ਖਤਮ ਹੋ ਜਾਂਦਾ। ਜਿਵੇਂ ਖੋਟਾ ਸਿੱਕਾ ਕਿਤੇ ਚੱਲਦਾ ਨਹੀਂ ਨਾ, ਤੇ ਜੇ ਸਾਫ਼ ਹੋਵੇ ਤਾਂ ਹੀ ਚੱਲਦਾ। ਇਸੇ ਤਰ੍ਹਾਂ ਮਨ ਖੋਟਾ ਖਤਮ ਸੁੱਧ ਕਰ ਦਿੰਦੇ ਨੇ ਮਹਾਰਾਜ, ਸੋਨੇ ਦੀ ਤਰ੍ਹਾਂ ਕੰਚਨ ਬਣਾ ਦਿੰਦੇ ਹਨ। ਪਾਰਸ ਹਨ ਮਹਾਰਾਜ ਗੁਰੂ, ਗੁਰ ਪਾਰਸ ਹਮ ਲੋਹ ਮਿਲ ਕੰਚਨ ਹੁਆ ਰਾਮ। ਇਸ ਤਰ੍ਹਾਂ ਗੁਰਮੁਖ ਨੂੰ ਬਣਾ ਲੈਂਦੇ ਹਨ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ ਜੀ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤ।